ਜੀ, ਅੱਜ ਆਪਾਂ ਸੁਣਦੇ ਹਾਂ ਜੀ ਮਾਤਾ ਜੀ ਕੋਲੋਂ ਲੋਕ ਗੀਤ। ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ ਜਿਹੜੇ ਆਪਾਂ ਨੂੰ ਮਾਤਾ ਜੀ ਲੋਕ ਗੀਤ ਸੁਣਾਉਂਦੇ ਨੇ, ਤੇ ਇਹ ਆਪਾਂ ਨੂੰ ਲੱਭਣੇ ਨਹੀਂ ਹੈਗੇ। ਤੇ ਮਾਤਾ ਜੀ ਦੀ ਹੁਣ ਤਾਂ ਆਵਾਜ਼ ਹੈਗੀ ਆ, ਹੁਣ ਤਾਂ ਆਪਾਂ ਨੂੰ ਇਹ ਗੀਤ ਗਾ ਕੇ ਸੁਣਾ ਦਿੰਦੇ ਨੇ ਤੇ ਅੱਗੇ ਦੀ ਅੱਗੇ ਤੁਹਾਡੇ ਤੱਕ ਪਹੁੰਚ ਜਾਂਦੇ ਨੇ। ਤੇ ਜ਼ਰੂਰ ਇੰਨੀ ਕੁ ਖੇਚਲ ਕਰਿਆ ਕਰੋ ਜੀ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਾਤਾ ਜੀ ਦੇ ਗੀਤ ਗਾਏ ਹੋਏ ਬਹੁਤ ਵਧੀਆ ਹੁੰਦੇ ਨੇ, ਇਹਨਾਂ ਦੀ ਆਵਾਜ਼ ਵੀ ਬਹੁਤ ਵਧੀਆ ਹੈਗੀ। ਬੇਬੇ।
ਹਾਂ ਭਾਈ।
ਸਾਨੂੰ ਫਿਰ ਅੱਜ ਉਹ ਵਾਲਾ ਗੀਤ ਸੁਣਾ ਦੀਂ, ਤੇ ਦਾਣੇ ਭੁੰਨਦੇ ਝੌਰਾਂ ਦੀ ਏ ਕੁੜੀਏ, ਨੀ ਬੰਬੂਕਾਟ ਲੰਘ ਜਾਊਗਾ।
ਲੰਘ ਜਾਊਗਾ।
ਤੇ ਬਹੁਤ ਸੋਹਣਾ ਗੀਤ ਹੈਗਾ।
ਅੱਛਾ।
ਤੇ ਇਹ ਗੀਤ ਸਾਨੂੰ ਜ਼ਰੂਰ ਸੁਣਾਓ ਅੱਜ। ਤੁਹਾਡੇ ਨਾਲ ਮੈਂ ਮਤਲਬ ਕਿ ਗਾਵਾਂਗੀ, ਕੋਸ਼ਿਸ਼ ਕਰਾਂਗੀ, ਠੀਕ ਹੈ?
ਗਾ ਲੈਂਦੇ।
ਤਾਂ ਜੋ ਤੁਹਾਨੂੰ ਸਹਿਯੋਗ ਮਿਲ ਜਾਂਦਾ, ਕਿਉਂਕਿ ਇਕੱਲਿਆਂ ਨੂੰ ਆਵਾਜ਼ ਕੱਢਣੀ ਔਖੀ ਹੁੰਦੀ ਹੈ ਥੋੜ੍ਹਾ ਜਿਹਾ ਨਾ। ਹੁਣ ਤੁਸੀਂ ਬਜ਼ੁਰਗ ਹੋ ਗਏ ਬੀਬੀ, ਹੁਣ ਤੁਹਾਡੀ ਆਵਾਜ਼ ਇੰਨੀ ਨਿਕਲਦੀ ਨਹੀਂ ਹੈਗੀ।
ਨਿਕਲਦੀ ਨਹੀਂ ਹੈਗੀ।
ਹਾਂ, ਤੇ ਇਸ ਕਰਕੇ ਮੈਂ ਨਾਲ ਨਾਲ ਗਾਊਂਗੀ ਤੁਹਾਡੇ।
ਵਧੀਆ ਸਮਾਂ।
ਹਾਂ। ਤੇ ਚੱਲ ਫਿਰ ਆਪਾਂ ਬੇਬੇ ਗਾਉਂਦੇ ਹਾਂ ਇਸ ਗੀਤ ਨੂੰ। ਬੀਬੀ, ਫਿਰ ਸੁਣਾਓ।
ਅੱਛਾ ਭਾਈ, ਗਾ ਭਾਈ।
ਦਾਣੇ ਭੁੰਨਦੇ ਚੋਰਾਂ ਦੀ ਏ ਕੁੜੀਏ, ਦਾਣੇ ਭੁੰਨਦੇ ਚੋਰਾਂ ਦੀ ਏ ਕੁੜੀਏ, ਨੀ ਬੰਬੂਕਾਟ ਲੰਘ ਜਾਊਗਾ, ਨੀ ਬੰਬੂਕਾਟ ਲੰਘ ਜਾਊਗਾ, ਨੀ ਬੰਬੂਕਾਟ ਲੰਘ ਜਾਊਗਾ। ਵਾਰੀ ਆਈ ਤੋਂ ਪੁਣਾ ਲਈਂ ਦਾਣੇ, ਵਾਰੀ ਆਈ ਤੇ ਪੁਣਾ ਲਈਂ ਦਾਣੇ, ਨੀ ਲੰਘਦੇ ਨੂੰ ਲੰਘ ਜਾਣ ਦੇ, ਨੀ ਲੰਘਦੇ ਨੂੰ ਲੰਘ ਜਾਣ ਦੇ। ਸਿਰ ਕੰਘੀ ਤੇ ਹੱਥ 'ਚ ਪਰਾਂਦਾ, ਸਿਰ ਕੰਘੀ ਤੇ ਹੱਥ 'ਚ ਪਰਾਂਦਾ, ਨੀ ਨਾਈਆਂ ਦਾ ਘਰ ਪੁੱਛਦੀ ਫਿਰੇ, ਨਾਈਆਂ ਦਾ ਘਰ ਪੁੱਛਦੀ ਫਿਰੇ। ਸਿਰ ਗੁੰਦਦੇ ਬਲੱਲੀਏ ਨੈਣੇ, ਸਿਰ ਗੁੰਦਦੇ ਬਲੱਲੀਏ ਨੈਣੇ, ਨੀ ਉੱਤੇ ਪਾ ਦੇ ਡਾਕ ਬੰਗਲਾ, ਨੀ ਉੱਤੇ ਪਾ ਦੇ ਡਾਕ ਬੰਗਲਾ। ਸਾਨੂੰ ਡਾਕ ਬੰਗਲਾ ਨਾ ਆਵੇ, ਸਾਨੂੰ ਡਾਕ ਬੰਗਲਾ ਨਾ ਆਵੇ, ਨੀ ਉੱਤੇ ਪਾ ਦੂੰ ਮੋਰ ਘੁੱਗੀਆਂ, ਨੀ ਉੱਤੇ ਪਾ ਦੂੰ ਮੋਰ ਘੁੱਗੀਆਂ। ਗੋਰੇ ਰੰਗ ਤੇ ਦੁਪੱਟਾ ਕਿਹੜਾ ਸੱਜਦਾ, ਗੋਰੇ ਰੰਗ ਤੇ ਦੁਪੱਟਾ ਕਿਹੜਾ ਸੱਜਦਾ, ਨੀ ਕੁੜੀਆਂ ਨੂੰ ਪੁੱਛਦੀ ਫਿਰੇ, ਨੀ ਕੁੜੀਆਂ ਨੂੰ ਪੁੱਛਦੀ ਫਿਰੇ। ਗੋਰੇ ਰੰਗ ਤੇ ਦੁਪੱਟਾ ਕਾਲਾ ਸੱਜਦਾ, ਗੋਰੇ ਰੰਗ ਤੇ ਦੁਪੱਟਾ ਕਾਲਾ ਸੱਜਦਾ, ਨੀ ਕੁੜੀਆਂ ਨੇ ਸੱਚ ਦੱਸਿਆ, ਨੀ ਕੁੜੀਆਂ ਨੇ ਸੱਚ ਦੱਸਿਆ।
ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ, ਸਹੁਰੇ ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ, ਵੇ ਮਾਪਿਆਂ ਨੇ ਨਹੀਂਓ ਤੋਰਨੀ, ਵੇ ਮਾਪਿਆਂ ਨੇ ਨਹੀਂਓ ਤੋਰਨੀ। ਤੈਨੂੰ ਕੁੜੀਆਂ ਮਿਲਣ ਨਾ ਆਈਆਂ, ਤੈਨੂੰ ਕੁੜੀਆਂ ਮਿਲਣ ਨਾ ਆਈਆਂ, ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ, ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ। ਗੱਡੀ ਲੈ ਜਾ ਮੋੜ ਕੇ ਖਾਲੀ, ਗੱਡੀ ਲੈ ਜਾ ਮੋੜ ਕੇ ਖਾਲੀ, ਵੇ ਵਿੱਚ ਲੈ ਜਾ ਇੱਟ ਰੱਖ ਕੇ, ਵੇ ਵਿੱਚ ਲੈ ਜਾ ਇੱਟ ਰੱਖ ਕੇ। ਮੇਰੇ ਨਾਲ ਨਾ ਬੰਨੋ ਮੇਰੀ ਆਈ, ਮੇਰੇ ਨਾਲ ਨਾ ਬੰਨੋ ਮੇਰੀ ਆਈ, ਨੀ ਖਾ ਲੈ ਮਾਏ ਨੂੰਹ ਦੀ ਪੱਕੀਆਂ, ਨੀ ਖਾ ਲੈ ਮਾਏ ਨੂੰਹ ਦੀ ਪੱਕੀਆਂ, ਨੀ ਖਾ ਲੈ ਮਾਏ ਨੂੰਹ ਦੀ ਪੱਕੀਆਂ, ਨੀ ਖਾ ਲੈ ਮਾਏ ਨੂੰਹ ਦੀ ਪੱਕੀਆਂ।